ਹਰ ਇੱਕ ਇਨਸਾਨ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਆਹ ਜਿਹੜੇ ਮੌਕਿਆਂ ਵਿੱਚ ਮਦਦ ਕਰਨੀ ਚਾਹੀਦੀ ਆ ਔਰ ਕਿਸਾਨਾਂ ਦੀਆਂ ਫਸਲਾਂ ਆ ਪੱਕੀਆਂ ਆ। ਬਹੁਤ ਹੀ ਦੁੱਖ ਹੋਇਆ ਕਿ ਐਨ ਮੌਕੇ ਤੇ ਤੂਫਾਨ ਆਇਆ, ਕੁਦਰਤ ਦੀ ਕਰੋਪੀ ਆ ਔਰ ਮਾਲਕ ਜੀ ਭਲੀ ਕਰੇ ਕਿ ਕਿਸਾਨਾਂ ਦੀਆਂ ਫਸਲਾਂ ਪੱਕੀਆਂ, ਬੜਾ ਦੁੱਖ ਲੱਗਦਾ ਦਿਲ ਨੂੰ।
ਜੀ, ਤੁਸੀਂ ਭਾਈ ਤੁਸੀਂ ਇੱਥੇ ਫਸੇ ਹੋਏ ਤੂਫਾਨ ਦੇ ਵਿੱਚ, ਕੀ ਮਾਮਲਾ ਸਰ? ਕਿੰਨੇ ਚਿਰ ਤੋਂ ਤੂਫਾਨ ਆਇਆ ਸੀਗਾ ਇਹ?
ਭਾਜੀ, ਘੱਟੋ ਘੱਟ ਨਹੀਂ ਤਾਂ ਵੀਹ ਪੱਚੀ ਮਿੰਟ ਹੋ ਹੀ ਗਏ ਆ। ਤੂਫਾਨ ਬਹੁਤ ਜ਼ਬਰਦਸਤ ਆਇਆ, ਦਰਖਤ ਦਰੁਖਤ ਸਭ ਕੁਝ ਉੱਡ ਗਿਆ ਭਾਜੀ, ਤੇ ਅਸੀਂ ਤਾਂ ਆਪ ਬਹੁਤ ਔਖੇ ਫਸੇ ਪਏ ਹਾਂ ਭਾਜੀ।
तो क्या बात होगी सर, सामान टूट फूट हो गया?
ये आंधी तूफान चल गया, बहुत ज़्यादा जोरदार, बहुत नुकसान हो गया।
जी जी तो आपका जो जहाँ जो ढाबा चल रहा है, तो कैसे मैनेज किया सारा कुछ? कितना नुकसान हो रहा है? पीछे देखा हमने कि काफ़ी तंदूर भीग गया है, सारा कुछ हो गया है।
बहुत ज़्यादा नुकसान हो गया।
ਭਾਈ, ਨਾਮ ਕੀ ਆਪਣਾ?
ਆਪਣਾ ਜੀ ਹਰੀ ਗੁਲਜ਼ਾਰ ਨਾਮ ਹੈ ਜੀ।
ਗੁਲਜ਼ਾਰੀ ਸਵਾਲ ਸਾਹਿਬ ਵਿੱਚ ਅ, ਅ, ਪਿੱਛੇ ਕਾਫੀ ਤੂਫਾਨ ਆਇਆ ਹੈ ਅਚਨਚੇਤ ਹੀ, ਕੀ ਕਹਿਣਾ ਤੁਹਾਡਾ? ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਜੀ ਆਪਣਾ ਕੋਈ ਘਰ ਦਾ ਘਰੇਲੂ ਸਮਾਨ ਲੈਣ ਜਾ ਰਿਹਾ ਸੀ ਛਾਉਣੀ।
ਜੀ।
ਤੇ ਮੈਂ ਰਾਸਤੇ ਵਿੱਚ ਅਚਾਨਕ ਤੂਫਾਨ ਆ ਗਿਆ, ਇੰਨਾ ਤੂਫਾਨ ਕਿ ਬਸ ਬਹੁਤ ਦੇਰ ਬਾਅਦ ਇਹ ਤੂਫਾਨ ਦੇਖਿਆ ਜੀ।
ਜੀ, ਸੋ ਪਿੱਛੋਂ ਕਿੱਥੋਂ ਆ ਰਹੇ ਹੋ ਔਰ ਅ, ਪਿੱਛੇ ਕਾਫੀ ਦਰਖਤ ਟੁੱਟੇ ਪਏ ਦੇਖਿਆ ਮੈਂ ਕਿ।
ਹਾਂਜੀ, ਬਹੁਤ ਜ਼ਿਆਦਾ ਦਰਖਤ ਹੈ ਜੀ, ਬਹੁਤ ਜ਼ਿਆਦਾ। ਗੱਡੀ ਬੜੀ ਮੁਸ਼ਕਲ ਨਾਲ ਮੈਂ ਸਾਈਡ ਤੇ ਲਾਈ ਆ, ਕੋਈ ਅੱਧਾ ਘੰਟਾ ਕਰੀਬ ਮੈਂ ਗੱਡੀ ਸਾਈਡ ਤੇ ਲਾਈ ਰੱਖੀ ਆ ਔਰ ਕਿਉਂਕਿ ਜਾਣਾ ਬਹੁਤ ਮੁਸ਼ਕਲ ਸੀ, ਬਿਲਕੁਲ ਜਾ ਨਹੀਂ ਸਕਦਾ ਜੀ, ਦਰਖਤ ਡਿੱਗ ਰਹੇ ਸੀ, ਬਹੁਤ ਜ਼ਿਆਦਾ ਤੂਫਾਨ ਹੈ ਜੀ।
ਫਿਰ ਦੇਖੋ ਸਰ, ਆਪਾਂ ਗੱਲ ਕਰੀਏ ਤਾਂ ਫਸਲਾਂ ਪੱਕੀਆਂ ਪਈਆਂ ਹੈਗੀਆਂ ਵਾ ਔਰ ਕਾਫੀ ਕੁਦਰਤੀ ਜਿਹੜਾ ਕਹਿਰ ਹੋਇਆ ਹੈਗਾ ਇਹ ਅਚਨਚੇਤ ਹੀ, ਔਰ ਕੁਦਰਤ ਜਿਹੜੀ ਅਭੇਦ ਹੈਗੀ, ਇਸ ਦਾ ਕਦੇ ਕੋਈ ਭੇਦ ਨਹੀਂ ਪਾ ਸਕਦਾ।
ਬਿਲ ਬਿਲਕੁਲ ਬਿਲਕੁਲ।
ਕੀ ਖਿਆਲ ਹੈ ਕਿ ਇਸ ਤਰ੍ਹਾਂ ਦੇ ਮੌਕਿਆਂ ਤੇ ਜਦ ਤੁਸੀਂ ਇਸ ਇੱਕਦਮ ਘਿਰ ਗਏ ਹੈਗੇ ਆ ਰਸਤੇ ਵਿੱਚ, ਜਾਂ ਕੋਈ ਸਾਈਕਲ ਸਵਾਰ ਹੈਗਾ ਜਾਂ ਕੋਈ ਪੈਦਲ ਹੈਗਾ ਜਾ ਰਿਹਾ ਹੈਗਾ ਵਾ, ਜਾਂ ਕੋਈ ਮਜਬੂਰ ਆ, ਗਰੀਬ ਆ, ਮਜਲੂਮ ਆ, ਇਹ ਇਸ ਤੂਫਾਨ ਦੇ ਗੇੜ ਵਿੱਚ ਆ ਗਿਆ, ਤੇ ਕਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮੌਕੇ ਤੇ ਹੈਲਪ ਕਰਨੀ ਚਾਹੀਦੀ ਜੇ ਆਪਾਂ ਕਰ ਸਕਦੇ ਹੋਈਏ ਤਾਂ?
ਦੇਖੋ ਜੀ, ਜਿਸ ਵੇਲੇ ਕੋਈ ਤੂਫਾਨ ਦੇ ਵਿੱਚ ਘਿਰਿਆ ਆ, ਸਾਈਕਲ ਵਾਲਾ, ਮੋਟਰਸਾਈਕਲ ਵਾਲਾ, ਗੱਡੀ ਵਾਲਾ, ਕੋਈ ਵੀ, ਉਹਦੀ ਮਦਦ ਕਰਨੀ ਚਾਹੀਦੀ ਆ। ਇੱਕ ਇਨਸਾਨੀਅਤ ਹੈ, ਸਭ ਤੋਂ ਪਹਿਲਾਂ ਆਪਾਂ ਇਨਸਾਨ ਆ, ਇਨਸਾਨੀਅਤ ਨੂੰ ਮੁੱਖ ਰੱਖ ਕੇ ਹਰ ਇੱਕ ਇਨਸਾਨ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਆਹ ਜਿਹੜੇ ਮੌਕਿਆਂ ਵਿੱਚ ਮਦਦ ਕਰਨੀ ਚਾਹੀਦੀ ਆ ਔਰ ਕਿਸਾਨਾਂ ਦੀਆਂ ਫਸਲਾਂ ਆ ਪੱਕੀਆਂ ਆ। ਬਹੁਤ ਹੀ ਦੁੱਖ ਹੋਇਆ ਕਿ ਐਨ ਮੌਕੇ ਤੇ ਤੂਫਾਨ ਆਇਆ, ਕੁਦਰਤ ਦੀ ਕਰੋਪੀ ਆ ਔਰ ਮਾਲਕ ਜੀ ਭਲੀ ਕਰੇ ਕਿ ਕਿਸਾਨਾਂ ਦੀਆਂ ਫਸਲਾਂ ਪੱਕੀਆਂ, ਬੜਾ ਦੁੱਖ ਲੱਗਦਾ ਦਿਲ ਨੂੰ।
ਜੀ, ਤੁਸੀਂ ਕਿੱਧਰ ਜਾ ਰਹੇ ਹੋ?
ਹਾਂਜੀ, ਮੈਂ ਆਪਣੇ ਮੇਰਾ ਪਿੰਡ ਉੱਚਾ ਜੀ, ਮੈਂ ਜਾ ਰਿਹਾ ਸੀ, ਆਪਣੇ ਘਰੇਲੂ ਸਮਾਨ ਲੈ ਕੇ ਜਾ ਰਿਹਾ ਸੀ।
ਜੀ, ਸੋ ਕਾਫੀ ਦਰਖਤ ਟੁੱਟੇ ਪਏ ਪਿੱਛੇ ਦਿਖ ਰਹੇ ਹੈਗੇ ਕਿ ਅ, ਤੁਸੀਂ ਕੀ ਲੱਗਦਾ ਹੈ ਕਿ ਜਿਹੜੇ ਅ, ਇਸ ਤਰ੍ਹਾਂ ਦੇ ਮਾਹੌਲ ਵਿੱਚ ਰਾਹਗੀਰ ਹੈਗੇ ਆ, ਉਹਨਾਂ ਨੂੰ ਕਿਸ ਤਰ੍ਹਾਂ ਸਫ਼ਰ ਕਰਨਾ ਚਾਹੀਦਾ ਤਾਂ ਜੋ ਸਫ਼ਰ ਸੁਰੱਖਿਅਤ ਹੋ ਸਕੇ?
ਦੇਖੋ ਜੀ, ਰਾਹਗੀਰਾਂ ਨੂੰ ਚਾਹੀਦਾ ਬਿਲਕੁਲ ਸਾਈਡ ਤੇ ਰੁਕ ਜਾਣ। ਜਿਸ ਵੇਲੇ ਤੂਫਾਨ ਆਇਆ, ਦਰਖਤਾਂ ਦੇ ਥੱਲੇ ਬਿਲਕੁਲ ਨਾ ਖੜਨ, ਸਾਈਡ ਤੇ ਹੋਵੇ ਬਿਲਕੁਲ ਰੁਕ ਜਾਣ, ਕਿਉਂਕਿ ਦਰਖਤ ਡਿੱਗ ਰਹੇ ਨੇ।
ਜੀ।
ਬਿਲਕੁਲ ਸਾਈਡ ਤੇ, ਕੋਈ ਗੱਲ ਨਹੀਂ। ਔਰ ਜਾਨ ਬਹੁਤ ਜ਼ਰੂਰੀ ਆ, ਘਰ ਵਾਲੇ ਉਡੀਕ ਰਹੇ ਨੇ ਆਪਣੇ ਬੱਚਿਆਂ ਨੂੰ, ਤੇ ਇਸ ਕਰਕੇ ਸਾਈਡ ਤੇ ਗੱਡੀ ਲਾ ਲੈਣ ਜਾਂ ਮੋਟਰਸਾਈਕਲ ਲਾ ਲੈਣ, ਕੋਈ ਗੱਲ ਨਹੀਂ, ਦਸ ਪੰਦਰਾਂ ਮਿੰਟ, ਅੱਧਾ ਘੰਟਾ ਲੇਟ ਹੋ ਜਾਣੇ, ਕੋਈ ਗੱਲ ਨਹੀਂ, ਜਾਨ।
ਜੀ। ਨਾ।
ਭਾਜੀ, ਮੇਰਾ ਨਾਮ ਹਰਪ੍ਰੀਤ ਆ।
ਭਾਈ, ਤੁਸੀਂ ਇੱਥੇ ਫਸੇ ਹੋਏ ਆ ਤੂਫਾਨ ਦੇ ਵਿੱਚ, ਕੀ ਮਾਮਲਾ ਸਰ? ਕਿੰਨੇ ਚਿਰ ਤੋਂ ਤੂਫਾਨ ਆਇਆ ਸੀਗਾ ਇਹ?
ਭਾਜੀ, ਉਹ ਘੱਟੋ ਘੱਟ ਨਹੀਂ ਤਾਂ ਵੀਹ ਪੱਚੀ ਮਿੰਟ ਹੋ ਹੀ ਗਏ ਆ। ਤੂਫਾਨ ਬਹੁਤ ਜ਼ਬਰਦਸਤ ਆਇਆ, ਦਰਖਤ ਦਰੁਖਤ ਸਭ ਕੁਝ ਉੱਡ ਗਿਆ ਭਾਜੀ, ਅਤੇ ਅਸੀਂ ਤਾਂ ਆਪ ਬਹੁਤ ਔਖੇ ਫਸੇ ਪਏ ਹਾਂ ਭਾਜੀ। ਇਸ ਟਾਈਮ ਬਾਰਿਸ਼ ਬਹੁਤ ਜ਼ਬਰਦਸਤ ਹੁੰਦੀ ਪਈ ਆ।
ਸੋ ਪਿੱਛੇ ਦੇਖ ਪਹਿਲਾਂ ਮੌਸਮ ਇੱਕਦਮ ਸਹੀ ਸੀਗਾ, ਲੇਕਿਨ ਕੁਦਰ
ਹਾਂਜੀ, ਇੱਕਦਮ ਇੱਕਦਮ ਹੀ ਭਾਜੀ ਖਰਾਬ ਹੋ ਗਿਆ। ਹੁਣ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋ ਗਿਆ ਕੀ ਨਹੀਂ। ਅਸੀਂ ਤਾਂ ਆਪ ਸਾਈਡ 'ਤੇ ਫਸੇ ਹਾਂ ਕਿਤੇ।
ਤੁਸੀਂ ਕਿੱਥੇ ਤੁਸੀਂ ਕਿੱਥੇ ਫਸੇ ਹੋਏ ਆ ਇਸ ਟਾਈਮ?
ਭਾਜੀ, ਇਸ ਟਾਈਮ ਆਪਾਂ ਫਸੇ ਹਾਂ ਆਪਣੇ ਖਜੂਲੇ ਰੋਡ 'ਤੇ ਹੀ ਆ, ਅਤੇ ਉਸ ਟਾਈਮ ਸਾਈਡ 'ਤੇ ਫਸੇ ਪਏ ਹਾਂ।
ਜੀ। ਕਿੱਥੇ ਜਾਣਾ ਭਾਜੀ ਆਪਾਂ?
ਆਪਾਂ ਜਾਣਾ ਭਾਜੀ ਚਹੇੜੂ ਪਿੰਡ ਆਪਣਾ।
ਭਾਈ, ਕੁਦਰਤ ਅਭੇਦ ਹੈ, ਇਹਦਾ ਕਦੀ ਭੇਦ ਨਹੀਂ ਪਾਉਂਦਾ ਹਨਾ। ਇੱਕਦਮ ਹੀ ਮੌਸਮ ਚੇਂਜ ਹੋਇਆ ਹੈਗਾ ਵਾ, ਨੁਕਸਾਨ ਹੋ ਗਏ ਆ।
ਭਾਜੀ ਕੁਛ ਨਹੀਂ, ਕੁਛ ਨਹੀਂ ਪਤਾ, ਕੁਛ ਨਹੀਂ ਪਤਾ।
ਪਿੱਛੇ ਦੇ ਕੇ ਗੱਡੀਆਂ ਅ, ਡਿੱਗੀਆਂ ਪਈਆਂ ਸੀ, ਮੋਟਰਸਾਈਕਲ ਡਿੱਗੇ ਪਏ ਸੀ ਲੋਕਾਂ ਦੇ, ਵੀ ਜਾਂ ਢਾਬੇ ਵਾਲੇ ਹੈਗੇ, ਇਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ।
ਹਾਂਜੀ, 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 ਹਾਂਜੀ। ਕਾਫੀ ਨੁਕਸਾਨ ਆ ਭਾਜੀ, ਅਸੀਂ ਆਪ ਸਾਈਡ 'ਤੇ ਖੜ੍ਹੇ ਹਾਂ ਢਾਬੇ ਦੇ ਲਾਗੇ।
ਜੀ ਜੀ। ਸੋ ਇੱਕ ਸਵਾਲ ਹੈ ਕਿ ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਹੋ ਕਿ ਇਸ ਇਸ ਤਰ੍ਹਾਂ ਮੌਕੇ ਇੱਕ ਦੂਜੇ ਦੀ ਕਿਸ ਤਰ੍ਹਾਂ ਹੈਲਪ ਕਰਨੀ ਚਾਹੀਦੀ ਆ?
ਨਹੀਂ ਭਾਈ, ਆਪਾਂ ਜ਼ਿੰਮੇਦਾਰ ਨਾਗਰਿਕ ਆ, ਚਲੋ ਕੋਈ ਆਫਤ ਆਈ ਹੈ ਤਾਂ ਇੱਕ ਦੂਜੇ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ।
ਹਾਂ, ਅਗਰ ਕੋਈ ਮੀਂਹ 'ਚ ਘਿਰ ਗਿਆ ਜਾਂ ਤੂਫਾਨ 'ਚ ਘਿਰ ਗਿਆ ਹਨਾ, ਉੱਪਰੋਂ ਕਿਸਾਨਾਂ ਦੀਆਂ ਫਸਲਾਂ ਪੱਕੀਆਂ ਹੋਈਆਂ, ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਜਾਂ ਕੁਛ ਹੋ ਗਿਆ, ਜ਼ਰੂਰ ਕਰਨੀ ਚਾਹੀਦੀ ਹੈ। ਉਹ ਭਾਈ, ਉਹ ਬਹੁਤ ਵੱਡਾ ਨੁਕਸਾਨ ਆ ਜਿਨ੍ਹਾਂ ਦੀਆਂ ਫਸਲਾਂ ਫਸੀਆਂ, ਉਹ ਤਾਂ ਬਹੁਤ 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 ਜ਼ਿਆਦਾ ਭਾਜੀ ਨੁਕਸਾਨ ਆ।
ਸਰ, ਮੈਂ ਪਹਿਲਾਂ ਇਹ ਕਹਿਣਾ, ਮੈਂ ਖੁਦ ਕਹਿੰਦਾ ਕਿ ਜੇ ਜਦੋਂ ਕੋਈ ਇਸ ਤਰ੍ਹਾਂ ਦੀ ਵਿਪਤਾ ਪੈਂਦੀ ਹੈ ਕਿ ਇੱਕ ਦੂਜੇ ਨੂੰ ਲੁਕੀ ਖੜ੍ਹਨ, ਚਾਹੇ ਕੋਈ ਕਿਤੇ ਫਸਿਆ ਹੋਇਆ, ਕੋਈ ਵਿਪਤਾ ਪਈ ਹੋਈ ਹੈਗੀ, ਕੋਈ ਬਾਰਿਸ਼ 'ਚ ਫਸ ਗਿਆ, ਕੋਈ ਤੂਫਾਨ 'ਚ ਫਸ ਗਿਆ, ਉੱਪਰੋਂ ਦਰਖਤ ਟੁੱਟ ਗਏ। ਤੁਸੀਂ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਦੇ ਹੋ ਇੱਕ ਸਮਝਦਾਰ ਯੂਥ ਹੋਣ ਦੇ ਨਾਤੇ?
ਭਾਈ, ਨਾਗਰਿਕ ਦੇ ਹਿਸਾਬ ਨਾਲ ਤਾਂ ਭਾਜੀ ਇੱਕ ਦੂਜੇ ਦੇ ਨਾਲ ਸਾਰਿਆਂ ਨੂੰ ਖੜ੍ਹਨਾ ਚਾਹੀਦਾ ਆ, ਕਿਉਂਕਿ ਹੁਣ ਕੁਛ ਨਹੀਂ ਪਤਾ ਭਾਜੀ ਕਦੋਂ ਕੀ ਹੋ ਜਾਵੇ ਕੀ ਨਹੀਂ, ਅਤੇ ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਭਾਜੀ ਸਾਰਿਆਂ ਨੂੰ ਇੱਕ ਦੂਜੇ ਦੇ ਨਾਲ ਖੜ੍ਹਨਾ ਚਾਹੀਦਾ।
भाई, ਕੀ ਨਾਂ ਆਪਣਾ?
चंदन।
चंद्र भाई, यहाँ पे खड़े, क्या बात होगी सर, सामान टूट फूट हो गया?
ये आंधी तूफान चल गया बहुत ज़्यादा जोरदार, बहुत नुकसान हो गया।
जी जी। तो आपका जो जहाँ जो ढाबा चल रहा है, तो कैसे मैनेज किया सारा कुछ? कितना नुकसान हो रहा है? पीछे देखा हमने कि काफी तंदूर भीग गया है, सारा कुछ हो गया है।
बहुत ज़्यादा नुकसान हो गया, बहुत ज़्यादा नुकसान हो गया।
तो कितनी लेबर आपके पास?
आठ आठ दस लेबर है।
तो सब कैसे मैनेज किया फिर? जो सामान आपका बना हुआ था कैसे को, को, तो लेबर अब क्या कर रही है?
वो खराब हो गया सारा। तैयार करने लगे।
तो क्या लगता है कि कोई हादसा वगैरह तो नहीं हुआ? लोड जैसे किसी दरख्त गिरे पड़े हुए हैं, तो कोई गिरा पड़ा हुआ है।
पेड़ उड़ गिरे अगल बगल, बाकी वैसा कोई हादसा नहीं हुआ।
कितना तूफान आया था?
बहुत ज़्यादा,
कितने समय में कितना तूफान आ गया?
करीब आधा घंटे।
तो पहले अभी तो मौसम सही था बिल्कुल,
मौसम सही था, एक बैग मौसम एक बैग मौसम खराब हो गया।
एकदम ही आ गया। पीछे हम देखे पीछे गाड़ी एक मोटरसाइकिल गिरा पड़ा था, वो किसका था?
वो मोटरसाइकिल था कस्टमर का।
ਇੰਡੀਕੇਟਰ।